ਉਧਰੋਂ ਧੁੱਪ ਪੈਂਦੀ ਇੱਥੋਂ।
ਬਲੌਗ ਬਲੂਗ ਨਾ ਪਾ ਦੀ ਬਾਈ ਬਣ ਕੇ।
ਰਾਤੀ ਤੁਸੀਂ ਜਿਹੜਾ ਦੋ ਸੌ ਸੱਤਰ ਪਾਏ।
ਇਹ ਉਹ ਦਿੱਤੀ ਪੱਗ ਨਹੀਂ ਦੇ ਕੇ ਉਹਨਾਂ ਦੇ ਮਾਮੇ।
ਕੀ ਹੈ ਯਾਰ, ਇਹ ਕੀ ਹੈ?
ਜਬਾਈ।
ਸਾਲਿਆ ਆਪਾਂ ਨੂੰ ਜੀਤੇ ਬਾਈ।
ਚੌਕ ਲਗਾ ਪਲਾਟ ਕਰੀ ਮੈਂ ਪਾਉਂਦਾ ਹੀ ਨਹੀਂ, ਮੈਂ ਕਹਿੰਦਾ ਕੱਲ ਪਾਈ ਨਹੀਂ ਆਈ। ਮੈਂ ਇੰਨੇ ਨਾ ਦੀਪ ਨੂੰ ਕਹਿੰਦੇ ਤੂੰ ਵੇਖੀ ਵੀ ਰਾਜੇ ਨੇ ਇਹਨਾਂ ਫੋਟੋ।
ਉਹ ਨਹੀਂ ਕੋਈ ਤੇ ਮੈਨੂੰ ਦੀ ਬਾਈ ਕਰਾ ਦੇ ਕੁਝ ਨਹੀਂ।
ਤੂੰ ਦੱਸ ਓਏ ਸ਼ੋਰ ਤੂੰ ਕਿਕਣਾ ਕਹਿੰਦੇ।
ਚਲੋ ਚਲੋ, ਆਪਾਂ ਰੈਡੀ, ਤੁਹਾਨੂੰ ਢੀਕਣੇ।
ਉਧਰੋਂ ਧੁੱਪ ਪੈਂਦੀ ਇੱਥੋਂ।
ਲੈ
ਸਾਡੇ ਆਏ ਨਹੀਂ,
ਆਇਆ ਆਇਆ ਨਹੀਂ ਆਇਆ, ਅੱਜ ਲੋਕਲ ਚੱਲਦੀ ਆ।
ਸਾਡੇ ਵਾਲੇ ਰਬੋਕ ਰਬੂਕ ਹੀ ਚੱਲਦੇ ਇੱਕ ਯਾਰ, ਕਿਹੜੇ ਹੁੰਦੇ ਯਾਰ, ਉਹੀ ਚੱਲਦੇ ਹੁੰਦੇ ਯਾਰ, ਰਬੋਕ ਨਹੀਂ ਹੁੰਦੇ।
Gold star.
Gold star.
ਉਹ ਵੀ ਦਰਸ਼ਕਾਂ ਦਾ ਪਿਆਰ ਕਬੂਲ ਰਿਹਾ ਹੈ। ਆਹ ਅੱਜ ਵੱਡੇ ਵੱਡੇ ਮੱਲ, ਚੋਟੀ ਚੋਟੀ ਦੇ ਮੱਲ ਘੋਲੀਏ ਦੇ ਵਿੱਚ ਪੁੱਜੇ ਹੋਏ ਨੇ ਤੇ ਗੱਲ ਹਾਂਗਕਾਂਗ ਤੋਂ ਪੁੱਜੇ ਹੋਏ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਬੇਅੰਤ ਲੰਡਿਆਂ ਵਾਲੇ ਮੇਰੇ ਵੀਰੋ ਜੁੜੇ ਹੋਏ ਨੇ ਇੰਗਲੈਂਡ ਤੋਂ। ਆਓ ਸਾਹਮਣੇ ਖੇਡ ਮੈਦਾਨ ਅੰਦਰ ਦੀਪਾ ਲੀਲਾ ਮੇਘ ਸਿੰਘ ਦੀ ਧਰਤੀ ਦਾ ਕਿ ਮਾੜਾ ਖੇਡ ਕੇ ਖਿਡਾਰੀ ਹੁੰਦਾ ਤਕੜਾ, ਸਿੱਧਾ ਤਕੜਾ ਨਹੀਂ ਕੋਈ ਵੀ ਉਹ ਜੰਮਦਾ। ਜਿਹੜਾ ਰਾਤੋਂ ਰਾਤ ਬਣਨ ਨੂੰ ਫਿਰੇ ਸਟਾਰ, ਉਹ ਬੰਦਾ ਰਹਿੰਦਾ ਨਹੀਂ ਕਿਸੇ ਕੰਮ ਦਾ। ਲੀਲਾ
ਲੈ ਵੀ ਦਰਸ਼ਕ ਵੀਰੋ, ਜਿਹੜੇ ਜਿਹੜੇ ਦੀਪ ਦਬੁਰਜੀ ਦੀ ਖੇਡ ਨੂੰ ਪਿਆਰ ਕਰਦੇ ਆ, ਇੱਕ ਤਾੜੀਆਂ ਉਹ ਮਾਰੇ ਜ਼ੋਰਦਾਰ। ਜਿਹੜੇ ਜਿਹੜੇ ਸਰਹਾਲੀ ਮੰਡ ਵਾਲੇ ਗੋਰੇ ਦੀ ਖੇਡ ਨੂੰ ਪਸੰਦ ਕਰਦੇ ਆ, ਤਾੜੀਆਂ ਜ਼ੋਰਦਾਰ ਮਾਰ ਕੇ ਦੱਸੋ ਮੇਰੇ ਵੀਰੋ। ਤੇ ਜਿਨ੍ਹਾਂ ਜਿਨ੍ਹਾਂ ਨੂੰ ਮਾਣ ਹੈ ਵੀ ਹਰਮਨ ਘੋਲੀਏ ਨੇ ਕਬੱਡੀ ਜੱਟ ਦੀ ਘੋਲੀਆ ਘੋਲੀਆ ਕਰਾਈ ਹੋਈ ਹੈ, ਇੱਕ ਤਾੜੀ ਉਹ ਮਾਰੇ ਜ਼ੋਰਦਾਰ। ਹਰਮਨ ਘੋਲੀਆ ਜਦ ਹਰਮਨ ਲੋਹਾਰੇ ਦੀ ਟੀਮ ਲਈ ਖੇਡਦਾ ਹੈ, ਅਮਨੇ ਹੋਣਾ ਨਾ, ਅਰਸ਼ ਹੋਣਾ ਨਾ, ਰੋਮੀ ਹੋਣਾ ਨਾ, ਤੇ ਇਸ ਟੀਮ ਦੇ ਵੀ ਚਰਚੇ ਹੁੰਦੇ ਆ। ਵੱਡੇ ਵੱਡੇ ਰੇਡਰ ਕਹਿੰਦੇ ਖੌਫ ਖਾਂਦੇ ਆ।
ਇਹਨਾਂ ਮੁੰਡਿਆਂ ਦੀ ਕਬੱਡੀ ਪਾਉਣ ਤੋਂ ਅੱਜ ਕਹਿੰਦੇ ਸਾਰੇ ਪੂਰੀ ਤਿਆਰੀ ਕਰਕੇ ਖੇਡ ਮੈਦਾਨ
ਹੋਏ ਹੈ ਘੋਲੀਏ ਦੇ ਵਿੱਚ ਤੇ ਹਰਪ੍ਰੀਤ ਉਹਨਾਂ ਦੇ ਨਾਲ ਪੁਰਾਣੀ ਯਾਰੀ ਹੈ ਔਰ ਤਾਂਹੀਓ ਵੱਡੀਆਂ ਜ਼ਿੰਮੇਵਾਰੀਆਂ ਨਿਭਾਉਣ ਦੇ ਲਈ ਪੁੱਜਿਆ ਹੈ। ਨਹੀਂ ਤੇ ਅਕਸਰ ਮੇਰੇ ਵੀਰੋ ਬਹੁਤ ਘੱਟ ਟੂਰਨਾਮੈਂਟਾਂ ਤੇ ਜੱਸੀ ਨੂੰ ਵੇਖਣ ਨੂੰ ਮਿਲਦਾ ਹੈ। ਔਰ ਸਾਹਮਣੇ ਦੀਪ ਆ ਦਬੁਰਜੀ ਵਾਲਾ ਹੈ, ਦਬੁਰਜੀ ਵਾਲਾ, ਦਬੁਰਜੀ ਵਾਲਾ, ਦਬੁਰਜੀ ਵਾਲਾ, ਦਬੁਰਜੀ ਵਾਲਾ, ਦਬੁਰਜੀ ਵਾਲਾ। ਇੱਕ ਦੀਪ ਸਿੱਧੂ, ਜਿਸ ਨੌਜਵਾਨ ਦੀ ਇਸ ਨਗਰ ਦੇ ਨਾਲ ਗੂੜੀ ਸਾਂਝ ਬਾਈ ਅਮਰਦੀਪ ਗਿੱਲ ਹੋਣਾ ਦੇ ਨਾਲ। ਔਰ ਮੇਰੇ ਵੀਰੋ, ਇੱਕ ਤੁਹਾਡੇ ਸਾਹਮਣੇ ਦੀਪ ਦਬੁਰਜੀ ਵਾਲਾ ਪੁਆਇੰਟ ਲੈ ਕੇ ਵਾਪਸ ਗਿਆ। ਲਓ ਅਗਲਾ ਮੈਚ ਕਾਲੋ ਕੇ ਕਾਲੇ ਕਿਤੇ ਬੁੱਟਰ ਦੀਆਂ ਟੀਮਾਂ ਗਰਾਊਂਡ ਦੇ ਲਾਗੇ ਆ ਜਾਣ, ਕਾਲੇ ਕਿਤੇ ਬੁੱਟਰ। ਆਓ ਸਾਹਮਣੇ ਹਰਮਨ ਘੋਲੀਆ ਕਿ ਫੜ ਲਈ ਜਦ ਪੱਟ ਘੋਲੀਆ ਫੇਰ ਜਾਣ ਨਹੀਂ ਦਿੰਦਾ। ਇਹ ਬੋਲ ਕਹਿੰਦੇ ਗੇਲੇ ਘੋਲੀਏ ਦੇ ਲਈ ਸਨ ਔਰ ਅੱਜ ਦੇ ਸਮੇਂ ਦੇ ਵਿੱਚ ਇਸ ਨੌਜਵਾਨ ਦੇ ਲਈ ਬੋਲੇ ਜਾਂਦੇ ਆ।
ਏ ਘੋਲੀਆ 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 ਘੋਲੀਆ, ਹਰਮਨ ਘੋਲੀਆ। ਲੈ ਵੀ ਦਰਸ਼ਕ ਵੀਰੋ, ਜੱਫਾ ਵਧੀਆ ਲੱਗਾ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰਿਓ। ਲਓ ਹਰਮਨ ਘੋਲੀਆ ਵਾਲਾ ਲਾ ਤਕੜਾ ਜੱਫਾ ਬੱਲੇ ਬੱਲੇ ਕਰਾ ਗਿਆ। ਅਗਲੀ ਰੇਡ ਗੋਰਾ ਸਰਹਾਲੀ ਮੰਡ ਵਾਲਾ ਹੰਦਿਆਂ ਤੇ ਖੜਾ ਪ੍ਰਮਾਤਮਾ ਨੂੰ ਯਾਦ ਕਰਦਾ। ਚਾਰ ਜਾਫੀ ਕਹਿੰਦੇ ਗੱਡਿਆਂ ਦੇ ਧਨੀ ਧੰਨ ਧੰਨ ਬਾਬਾ ਭਾਈ ਰੂਪ ਚੰਦ ਦੀ ਧਰਤੀ, ਭਾਈ ਰੂਪਾ ਭਾਈ ਰੂਪੇ ਵਾਲੀ ਤਿਆਰੀ ਦੇ ਵਿੱਚ ਹੈ। ਹੁਣ ਦੇਖਦੇ ਵੀ ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ, ਇਸ ਨੌਜਵਾਨ ਦਾ ਮੁਕਾਬਲਾ ਹੋਣਾ ਹੈ। ਕੈਮਰਾ ਫੋਕਸ ਹੈ, ਦੁਨੀਆ ਨੇ ਨਿਗਾਹਾਂ ਗੱਡੀਆਂ ਹੋਈਆਂ ਵੀ ਮੈਚ ਚੋਟੀ ਦੇ ਹੈ, ਪ੍ਰਬੰਧ ਵਧੀਆ, ਪੂਰੇ ਡਿਸਪਲਿਨ ਦੇ ਨਾਲ ਮੁਕਾਬਲੇ ਚੱਲ ਰਿਹਾ ਹੈ। ਆਓ ਸਾਹਮਣੇ ਚੱਲਦਾ ਮੁਕਾਬਲਾ ਤੇ ਸਰਹਾਲੀ ਮੰਡ ਵਾਲਾ ਗੋਰਾ, ਗੋਰਾ ਨੰਬਰ।
ਸਰਹਾਲੀ ਹਾਕ ਮਾਰੀਆ, ਜੱਗੂ ਆ ਗਿਆ ਘੋਲੀਏ ਵਾਲੇ ਇੱਕ ਵਾਰੀ ਫੇਰ। ਆਓ ਬਾਈ ਨੀਲੇ ਕੋਨਾ ਔਰ ਇਹ ਪੁਰਾਣੇ ਰੂਲਾਂ ਦੇ ਨਾਲ ਹੀ ਚੱਲਣਗੇ। ਜੱਗੂ ਆ ਗਿਆ, ਹਾਕਮ ਵਾਲੀਆ ਜੱਗੂ ਕਬੱਡੀ ਦਾ ਰੈਂਬੋ ਹੈ। ਸੋ ਜਿਹੜੀ ਬਾਹਰਲੀ ਲਾਈਨ ਹੈ ਉਹ ਲਿੰਕ ਸਿਸਟਮ ਹੈ ਤੇ ਗੀਤਾ ਜੀ।
ਠੀਕ ਹੈ ਬਾਬਾ ਓਏ ਖੜ ਜਾ ਯਾਰ। ਓਕੇ ਭਰਾ ਮੇਰੇ, ਓਕੇ ਡਨ।
ਹੋਰ ਚੋਕਲੇਟ ਆਵੇ ਕੋਈ? ਨਾ ਨਾ, ਬਸ ਭਾਜੀ। ਕਰੀਮ ਕਰੀਮ ਪਾਣੀ ਨਹੀਂ ਓਕੇ। ਗੱਲ ਗੱਡੀ ਵੀ ਜਿਹੜੀ ਖਾਣਾ ਫ੍ਰੀ ਰੇਡਰ ਫੇਵਰੇਟ ਰੇਡਰ ਨੂੰ ਕੋਈ।
ਪਲੇਅਰ ਤਾਂ ਬਈ ਮੈਂ ਹੁਣ ਮੇਰੇ ਮੈਂ ਖੇਡਾਂ ਇੰਜਰੀ ਖੇਡਣੇ ਅੱਜ, ਹੁਣ ਮੈਨੂੰ ਪਤਾ ਜਾਂ ਦੀਪ ਨੂੰ ਲਾ ਆਪਣੇ ਬੰਦੇ ਨੂੰ ਪਤਾ, ਹੋਰ ਕਿਸੇ ਨੂੰ ਨਹੀਂ ਪਤਾ ਬਈ।
ਮੇਰਾ ਤੇ ਤੂੰ ਚੈੱਕ ਕਰ ਸਕਦਾ।
ਨਾ ਬਲੌਗ ਬਲੂਗ ਨਾ ਪਾ ਦੀ ਬਾਈ ਬਣ ਕੇ।
ਰਾਤੀ ਤੁਸੀਂ ਜਿਹੜਾ ਦੋ ਸੌ ਸੱਤਰ ਪਾਏ ਪੁਲਿਸ ਵਾਲੇ ਕੱਟੇ ਗਏ।
ਮਰਜ਼ੀ ਕਰੀ ਜਾ।
ਉਹ ਬਸ ਆਪੇ ਕੱਟੀ ਜਾਂਦੇ ਭੈਣ ਦੇ ਦੀ ਨੇ।
ਲੈ ਉਧਰ ਇਹ ਕੰਮ।
ਵਾਹ ਉਹਨੂੰ।
ਇਹ ਉਹ ਦਿੱਤੀ ਪੱਗ ਨਹੀਂ ਦੇ ਕੇ ਆਉਂਦਾ ਤੇ ਮਾਮੇ।
ਇਹਨਾਂ ਨੂੰ ਵੇਖ ਕੀ ਹੈ ਯਾਰ, ਇਹ ਕੀ ਹੈ?
ਕਿੱਥੋਂ ਸੱਦ ਲਏ?
ਕਿੱਥੋਂ ਸੱਦ ਲਏ? ਕੀ ਐਟਮ ਹੈ?
ਗਲਤੀ ਗਲਤੀ ਹੋ ਗਈ।
ਕੁਛ ਗਲਤ ਗੱਲ ਆ ਯਾਰ, ਇਹਨਾਂ ਸੀਨੀਅਰ।
ਉਹ ਬੱਲੇ ਜੀਤੇ ਬਾਈ, ਉਹ ਬੱਲੇ ਜੀਤੇ ਬਾਈ। ਹੈਲੋ ਬਾਈ, ਕਹਿੰਦਾ ਏਰੀਆ ਕੁੱਤਿਆਂ ਦਾ ਹੁੰਦਾ।
ਮਾਮੀ।
ਮੇਰੇ ਨਾਲ ਜਾਫੀ ਤੇ ਲਾਵਾਂ ਇੱਕ।
ਲੱਗ ਜਾਫੀ ਪੁਲਿਸ ਲੱਗ ਮੜਾਇਆ ਨਾਲ ਬਾਈ ਲੱਗ ਜਾ ਮੜਾਇਆ।
ਜੀਤੇ ਬਾਈ ਨੂੰ ਜੀਤਿਆ ਮੜਾਇਆ।
ਬੋਲੀ ਨਾਲ ਕੇ
ਭੈਣ ਵੀ ਦੇਣੀ ਨਾਲ।
ਜਾਫੀ ਆ ਗੱਡਾ।
ਆ ਜਾਫੀ ਆ ਪੂਰਾ ਤੇਰਾ
ਫੜਦੇ ਬਹੁਤ ਤਰੀਕੇ ਨਾਲ।
ਟਾਚੀ
ਆਇਆ ਹੀ ਆ।
ਆਪਾਂ ਜਾ ਟਾਚੀ ਜਾਣਾ।
ਉਹ ਥੱਲੇ ਤੋਂ ਤੇਰੇ ਬਈ ਗੋਡੇ
ਕੀ ਕਰਵਾ ਪੜਾਉਂਦਾ ਵੇਖੀ ਕੀ ਭਾਵੇਂ ਥੱਲੇ ਬਹਿ ਨਹੀਂ।
ਲੈ।
ਤਾੜੀ ਤੇ ਮਾਰੀ ਨਹੀਂ।
ਆ ਓਏ ਆ ਓਏ।
ਬਾਹਰ ਗਿਆ ਜਫਾ ਜਫਾ ਕਰ ਬਾਹਰ ਜਾਫੀ ਦਾ ਬਾਹਰ ਆ ਗਿਆ ਢੇਰ ਗਿਆ ਤੋ।
ਗੱਡੀ 'ਚ ਬੱਚਾ ਬਾਹਰ।
ਇੱਧਰ ਗੱਡੀ ਗੁੱਡੀ ਚ ਨਾ ਗ੍ਰੇਡ ਆ ਆਏ ਨਹੀਂ ਆ ਕੋਈ ਚੜਾ ਕੇ ਮਾਰ।
ਤੁਸੀਂ ਕਹਿੰਦੇ ਹੈਲੋ।
ਆ ਦੇ ਆ ਦੇ ਆ ਦੇ ਆ ਦੇ।
ਜਫਾਈ।
ਸਕਿਆ ਦੀਪ ਕਹਿੰਦਾ ਜੇ ਇੱਕ ਟਰੈਕਟਰ ਜਿੱਤ ਗਿਆ ਨਾ, ਮੇਰੇ ਮਨ ਨੂੰ ਸੰਤੁਸ਼ਟੀ ਹੋ ਜਾਣੀ ਹੈ। ਪਰ ਬਾਬੇ ਨੇ ਐਸੀ ਕਿਰਪਾ ਕੀਤੀ ਆ ਦੀਪ, ਅੱਜ ਇੱਕ ਦਰਜਨ ਤੋਂ ਵੱਧ ਟਰੈਕਟਰ ਜਿੱਤ ਲਿਆ ਔਰ ਪੰਜਾਹ ਤੋਂ ਪਲੱਸ ਜਿਹੜੇ ਮੋਟਰਸਾਈਕਲ ਜਿੱਤਿਆ। ਨਗਦ ਰਾਸ਼ੀ ਐਲਈਡੀ ਦਾ ਕੋਈ ਅੰਤ ਨਹੀਂ ਹੈ। ਗੋਰਾ ਸਰਹਾਲ ਮੰਡੀ ਵਾਲਾ ਆ, ਸਰਹਾਲੀ ਮੰਡ ਵਾਲਾ ਗੋਰਾ ਵੀ ਵਿਸ਼ੇਸ਼ ਤੌਰ ਤੇ ਪੁੱਜਿਆ ਕੈਨੇਡਾ ਤੋਂ ਮੇਰੇ ਵੀਰੋ ਆ ਪੰਜਾਬ ਦਾ ਸੀਜ਼ਨ ਖੇਡਣ ਦੇ ਲਈ। ਇਹਨੇ ਅਮਰੀਕਾ ਦੇ ਕਬੱਡੀ ਕੱਪ ਤੋਂ ਫੋਰ ਟਰੈਕਟਰ ਜਿੱਤਿਆ ਮੇਰੇ ਵੀਰੋ, ਬਹੁਤ ਬਹੁਤ ਧੰਨਵਾਦ।
ਦੀਪ ਦਬੁਰਜੀ ਆ ਗਿਆ, ਪਿੱਛੇ ਪਿੱਛੇ ਗੋਰਾ ਸਰਹਾਲੀ ਮੰਡ ਆ ਗਿਆ। ਆਓ ਜੀ ਸੰਧੂ ਸਾਹਿਬ ਆ।
ਬਹੁਤ ਬਹੁਤ ਧੰਨਵਾਦ ਹੈ। ਵਿਕਾਸ, ਤੇਰੀ ਉਮਰ ਕਿੰਨੀ ਹੈ? ਚੌਵੀ ਕੁ ਸਾਲ ਦੀ ਉਮਰ ਦਾ ਇਹ ਨੌਜਵਾਨ ਹਰਿਆਣੇ ਦੀ ਧਰਤੀ ਦਾ ਜੰਪਲ ਹੈ, ਬਹੁਤ ਸਿਰੇ ਦਾ ਜਾਫੀ ਹੈ। ਔਰ ਇਹ ਨੌਜਵਾਨ ਦੀ ਖੇਡ ਤੋਂ ਖੁਸ਼ ਹੋ ਕੇ ਸਾਡੇ ਵੀਰ ਗੁਰਿੰਦਰ ਗਿੱਲ ਹੋਣੀ ਪਰਥ ਆਸਟ੍ਰੇਲੀਆ ਤੋਂ ਸਵਰਨ ਘੋਲੀਏ ਹੋਣੀ, ਦਾਰਾ ਔਜਲਾ ਜੀ, ਇਧਰ ਸੁੱਖ ਸਾਡਾ ਵੀਰ ਖੜਾ ਹੈ ਆਸਟ੍ਰੇਲੀਆ ਲਾਈਵ ਵਾਲਾ, ਘੋਲੀਏ ਵਾਲਾ ਹਰਪ੍ਰੀਤ ਹੋਣੀ, ਸਮੁੱਚੀ ਗਲੇਡੀਏਟਰ ਸਪੋਰਟਸ ਕਲੱਬ ਪਰਥ ਇਹ ਐਲਾਨ ਕਰਵਾਉਂਦੀ ਹੈ ਵੀ ਇਸ ਸਾਲ ਅਪ੍ਰੈਲ ਮਹੀਨੇ ਦੇ ਵਿੱਚ ਪਰਥ ਦੇ ਵਿੱਚ ਵੱਡਾ ਕਬੱਡੀ ਕੱਪ ਹੋਣਾ ਹੈ, ਜਿਹਦਾ ਪਹਿਲਾ ਪ੍ਰਾਈਜ਼ ਇਕਤਾਲੀ ਹਜ਼ਾਰ ਡਾਲਰ ਹੋਊਗਾ ਤੇ ਉਸ ਕਬੱਡੀ ਕੱਪ ਦੇ ਵਿੱਚ ਗਲੇਡੀਏਟਰ ਸਪੋਰਟਸ ਕਲੱਬ ਵੱਲੋਂ ਵਿਕਾਸ ਹਲੇਵੇ ਵਾਲੇ ਦਾ ਵੀ ਮੇਰੇ ਵੀਰੋ ਵੀਜ਼ਾ ਲਵਾ ਕੇ ਖੜਾਇਆ ਜਾਊਗਾ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ। ਲੈ ਵੀ ਵਿਕਾਸ, ਬਹੁਤ ਬਹੁਤ ਮੁਬਾਰਕਬਾਦ ਤੈਨੂੰ ਤੇ ਤੇਰੇ ਸਮੁੱਚੇ ਪਰਿਵਾਰ ਨੂੰ ਹੈ। ਹੋਰ ਮਿਹਨਤ ਕਰ ਤੇ ਇਸੇ ਤਰ੍ਹਾਂ ਹੋਰ ਐਲਾਨ ਹੋਣਗੇ। ਗੁਰੂ ਮਹਾਰਾਜ ਮਿਹਰ ਭਰੇ ਹੱਥ ਰੱਖਣ। ਬਹੁਤ ਬਹੁਤ ਸਤਿਕਾਰ।
ਆਹ ਦੇਖੋ ਕਹਿੰਦੇ ਵੀ ਨੋਟਾਂ ਦਾ ਮੀਂਹ ਪੈਣ ਵਾਲੀ ਗੱਲ। ਆਹ ਸਾਹਮਣੇ ਦੇਖਾਂਗੇ ਰਕੇਸ਼ ਇਸ ਸਮੇਂ ਟੇਕਦਾ ਅਸਲੀ ਸੈਂਟੀ ਘਰਾਚੋਂ ਵਾਲਾ ਟੇਕਦਾ ਧਰਤੀ ਵੱਲੋਂ ਮੱਥਾ ਔਰ ਪਾ ਦਿੱਤੀ ਹੈ ਰੇਡ ਔਰ ਚਾਰ ਜਾਫੀ ਤਿਆਰ। ਇੱਕ ਵਲੇ ਦੇਖਾਂਗੇ ਆਮਨਾ ਮੇਰੇ ਵਿੱਚੋਂ ਲਹਾਰੇ ਦੀ ਧਰਤੀ ਦਾ ਹਰਮਨ ਘੋਰੀਏ ਵਾਲਾ, ਪਰ ਦੇਖਾਂਗੇ ਤਾਂ ਸੈਂਟੀ ਦੇ ਦਰਮਿਆਨ ਆਮਨਾ ਲਹਾਰੇ ਵਾਲਾ ਬੱਲੇ ਬੱਲੇ ਬਾਵੇ ਗੱਭਰੂ ਵਾਲਾ।
ਸਾਡੇ ਆ ਬਾਰਡਰੋਂ ਪਾਰ ਸੈਂਟੀ ਨੂੰ ਜੱਫਾ ਲੱਗ ਗਿਆ ਬਾਈ। ਸਵਰਨਾ ਗਿੱਲ ਆਸਟ੍ਰੇਲੀਆ, ਭਿੰਦਰ ਆਸਟ੍ਰੇਲੀਆ, ਬਾਈ ਮੋਨੂ ਆ- ਆਸਟ੍ਰੇਲੀਆ ਤੇ ਬਾਈ ਨਿੰਦਰ ਗਿੱਲ, ਉਹਨਾਂ ਵੱਲੋਂ ਇੱਕ ਹਜ਼ਾਰ ਦਾ ਅਲੇਵੇ ਦਾ ਜੱਫਾ।
ਲਓ ਸਾਹਮਣੇ ਵੇਖਾਂਗੇ ਗੋਰਾ ਮੇਰੇ ਮਿੱਤਰੋ ਸਮੇਂ
ਦਵਿੰਦਰ ਦਵਿੰਦਰ ਫੌਜੀ ਤੇ ਉਹਨਾਂ ਵੱਲੋਂ ਲਹਾਰੇ ਵਾਲੇ ਦੇ ਅਮਨ ਦਾ ਜਿਹੜਾ ਇੱਕ ਹਜ਼ਾਰ ਰੁਪਏ ਉੱਥੇ ਫੜਾ ਦਿਓ।
ਵਾਲਾ ਗੋਰਾ ਇਸ ਸਮੇਂ ਨੰਬਰ ਦਾ ਸ਼ਾਨਦਾਰ ਵਾਧਾ ਆਪਣੀ ਟੀਮ ਦੇ ਹਿੱਸੇ ਵਿੱਚ ਕਰਦਾ ਹੋਇਆ। ਬੂਰੀਆ ਸੀਸਰਗਾ ਵਾਲਾ, ਉਹ ਹਰਿਆਣੇ ਦਾ ਸ਼ੇਰਾ, ਪੰਜਾਬ ਦੇ ਕੱਪਾਂ ਤੇ ਛਾਇਆ ਹੋਇਆ ਆ ਮੁੰਡਾ ਆਸਟ੍ਰੇਲੀਆ, ਨਿਊਜ਼ੀਲੈਂਡ ਔਰ ਕੈਨੇਡਾ ਵਿੱਚ ਛਾਇਆ ਹੋਇਆ ਔਰ ਅੱਜ ਘੋਰੀਏ ਕਲਾਂ ਵਿੱਚ ਆਇਆ ਹੋਇਆ ਆ ਬੂਰੀਆ ਸੀਸਰ ਵਾਲਾ। ਹਰਮਨ ਘੋਰੀਏ ਵਾਲੇ ਲਈ ਚਾਲੀ ਹਜ਼ਾਰ ਦੇ ਤਿੰਨ ਜੱਫਿਆਂ ਦਾ ਵੱਡਾ ਐਲਾਨ ਭਰਾਵਾਂ ਨੇ ਕੀਤਾ ਹੋਇਆ। ਦੇਖਾਂਗੇ ਹੁਣ ਬੂਰੀਏ ਤੇ ਹਰਮਨ ਦੇ ਦਰਮਿਆਨ।
ਤੇ ਜਿੰਨੇ ਜੱਫੇ ਜਿੰਨੇ ਜੱਫੇ ਹਰਮਨ ਲਾਊ, ਦਵਿੰਦਰ ਘੋਰੀਏ ਵੱਲੋਂ ਪੰਜ ਸੌ ਦਾ ਹਰ ਇੱਕ ਜੱਫਾ ਹੋਣਾ ਹੈ। ਸਾਹਮਣੇ ਦਬੁਰਜੀ ਵਾਲਾ ਦੀਪ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਸਵਾਨੇ ਗਿੱਲ ਉਹਨਾਂ ਨੇ ਐਲਾਨ ਕਰ ਦਿੱਤਾ ਹੈ। ਅਲੇਵੇ ਵਾਲੇ ਜਿੰਨੇ ਜੱਫੇ ਲਾਉਣਗੇ, ਹਰ ਇੱਕ ਜੱਫਾ ਇੱਕ ਹਜ਼ਾਰ ਦਾ ਹੋਊ ਮੇਰੇ ਵੀਰੋ। ਕਬੱਡੀ, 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 ਕਬੱਡੀ। ਆਹ ਦਬੁਰਜੀ ਵਾਲਾ ਹੈ ਤੇ ਦਬੁਰਜੀ ਵਾਲੇ ਦੀਪ ਲਈ ਸਾਹਮਣੇ ਕਬੱਡੀ ਪਾਉਣ ਦੇ ਲਈ ਦੀਪ ਦਬੁਰਜੀ ਵਾਲਾ ਐਕਸ਼ਨ ਬਾਏ। ਕਬੱਡੀ ਪਾਉਣ ਦੇ ਲਈ ਅੰਮ੍ਰਿਤਸਰੀਆ ਅੱਗੇ ਵੱਲ ਵਧਦਾ ਹੋਇਆ ਕਿ ਅੰਮ੍ਰਿਤਸਰ ਵੱਲ ਜਾਂਦੇ ਰਹੀਓ, ਜਾਣਾ ਗੁਰੂ ਦੁਆਰੇ ਬਈ ਹਰੀ ਮੰਦਰ ਦੇ। ਆਹ ਜਿਹੜਾ ਆਹ ਜਿਹੜਾ ਦਾ ਅਲੇਵੇ ਵਾਲੇ ਵਿਕਾਸ ਦਾ, ਇਹਨੇ ਦੁਨੀਆ ਦੇ ਕਈ ਮੁਲਕਾਂ ਤੇ ਇਹਨੂੰ ਖਿਡਾਇਆ। ਇਹਨੂੰ ਆਸਟ੍ਰੇਲੀਆ ਦੇ ਵਰਲਡ ਕੱਪ ਦੇ ਮੇਰੇ ਵੀਰੋ ਸੱਦੇ ਮਿਲੇ ਨੇ ਆ।
ਇੱਕ ਹਜ਼ਾਰ ਦੇ ਜੱਫਾ ਲੱਗ ਗਿਆ ਸੁੱਖ ਘੋਲੀਆ ਔਰ ਬਾਪੂ ਰੇਸ਼ਮ ਸਿੰਘ ਜੀ ਗਿੱਲ ਦਾਰਾ।
ਉਹਨਾਂ ਵੱਲੋਂ ਹਰਮਨ ਦੇ ਚਾਲੀ ਹਜ਼ਾਰ ਦੇ ਤਿੰਨ ਜੱਫੇ ਹੋਣਗੇ। ਆਹ ਕਹਿੰਦੇ ਦੀਪ ਦਬੁਰਜੀ ਵਾਲਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਸਭ
ਦਬੁਰਜੀ ਵਾਲਾ ਦੀਪ ਮੇਰੇ ਮਿੱਤਰੋ, ਐਕਸ਼ਨ ਬੋਏ, ਐਕਸ਼ਨਾਂ ਵਾਲੀ ਮਸ਼ੀਨ ਦਬੁਰਜੀ ਦਾ ਦੀਪ ਅੰਮ੍ਰਿਤਸਰ ਡਿਸਟ੍ਰਿਕਟ ਮੇਰੇ ਮਿੱਤਰੋ, ਗੋਲਡਨ ਗੇਟ ਦੇ ਲਾਗੇ ਪਿੰਡ ਗੱਭਰੂ ਦਾ। ਆਓ ਦਰਜਨ ਤੋਂ ਵੱਧ ਟਰੈਕਟਰਾਂ ਦਾ ਜੇਤੂ ਔਰ ਪੰਜਾਹ ਤੋਂ ਵੱਧ ਮੋਟਰਸਾਈਕਲਾਂ ਦਾ ਜੇਤੂ ਦਬੁਰਜੀ ਵਾਲਾ ਦੀਪ ਇਸ ਸਮੇਂ ਨੰਬਰ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਗਿਆ।
ਵਾਲੇ ਹਰਖੇ ਫਿਰਦੇ ਨੇ ਅੱਜ ਘੋਲੀਏ ਕਲਾਂ ਤੋਂ ਮੋਟਰਸਾਈਕਲ ਹਰਿਆਣੇ ਨੂੰ ਲਿਜਾਣ ਨੂੰ ਫਿਰਦੇ ਆ। ਸਾਹਮਣੇ ਦਬੁਰਜੀ ਵਾਲਾ ਦੀਪ ਕਬੱਡੀ ਪਾ ਰਿਹਾ। ਇੱਕ ਪਾਸੇ ਵਿਕਾਸ ਮੇਰੇ ਵੀਰੋ, ਪਰ ਨੰਬਰ ਜਿਹੜਾ ਰੇਡਰ ਦੇ ਕਬਜ਼ੇ ਦੇ, ਦੀਪ ਦੇ ਕਬਜ਼ੇ ਦੇ ਵਿੱਚ ਹੈ। ਸਿੰਘ ਦੇ ਵਿੱਚੋਂ ਬਿੰਦੂ ਵਰਗੇ, ਆਓ ਵਿਕਾਸ ਵਰਗੇ, ਆਓ ਨੰਬਰ ਜਿਹੜਾ ਦਬੁਰਜੀ ਵਾਲਾ ਹੱਸਦਾ ਹੀ ਆਉਂਦਾ ਹੈ, ਬਾਤਾਂ ਵੱਢਦਾ ਹੀ ਆਉਂਦਾ ਹੈ। ਆਓ ਸੈਂਟੀ ਘਰਾਚੋਂ ਵਾਲਾ ਭੇਜਤਾ ਉਹਨਾਂ ਨੇ ਸਵਰਨਿਆ, ਸਾਢੇ ਪੰਦਰਾਂ ਤੇ ਚੌਦਾਂ ਹੋ ਗਏ।
ਆਓ ਸਾਡੇ ਤਾਰ ਨਿਊਜ਼ੀਲੈਂਡ ਵਿੱਚ ਬੱਲੇ ਬੱਲੇ ਕਰਵਾਈ ਹੋਈ ਹੈ ਔਰ ਪੰਜਾਬ ਦੇ ਕੱਪਾਂ ਤੇ ਛਾਇਆ ਹੋਇਆ ਇਹ ਕਹਿੰਦੇ ਨੇ ਸਰੀਰ ਦਾ ਆ ਖਿਡਾਰੀ, ਪਰ ਦੂਜੇ ਬੰਨੇ ਲਹਾਰੇ ਵਾਲਾ ਅਮਨਾ ਵੀ ਤਜਰਬੇਕਾਰ ਹੈ ਮੇਰੇ ਵੀਰੇ।
ਇਹ ਲੜਕਰੇ ਪੈਂਦੇ ਨੇ, ਦਰਸ਼ਕ ਨਜ਼ਾਰਾ ਲੈਂਦੇ ਨੇ, ਦਰਸ਼ਕ ਨਜ਼ਾਰਾ ਲੈਂਦੇ ਨੇ। ਦਬੁਰਜੀ ਸੋਲਾਂ ਤੇ ਸਾਢੇ ਸੋਲਾਂ ਹੋ ਗਏ। ਦਬੁਰਜੀ ਵਾਲਾ ਦੀਪ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਚੰਦਰ ਕੈਨੇਡਾ ਤੇ ਗਿੰਦਾ ਕੈਨੇਡਾ ਉਹਨਾਂ ਵੱਲੋਂ ਲੈ ਲਿਆ। ਹੁਣ ਜਿਹੜੇ ਸਤਾਰਾਂ ਤੇ ਸਾਢੇ ਸੋਲਾਂ, ਮੈਨੂੰ ਲੱਗਦਾ ਸ਼ਾਇਦ ਜਿਹੜਾ ਕੁਝ ਮੈਂ ਸੋਚ ਰਿਹਾ ਉਹੀ ਹੋਊ। ਫੈਸਲਾ ਕਰਨਾ। ਉਧਰੋਂ ਰੇਡਰ ਦੇ ਕੰਨ 'ਚ ਗੱਲਾਂ ਕਹੀਆਂ ਗਈਆਂ ਨੇ ਪੂਰੀਏ ਸੀਸਰ ਨੂੰ ਕਿ ਤੈਂ ਤਕੜਾ ਹੋ ਕੇ ਕਬੱਡੀ ਪਾਉਣੀ ਹੈ, ਕਿਉਂਕਿ ਮੂਹਰਲੇ ਤੈਨੂੰ ਢਾਉਣਗੇ, ਤੈਨੂੰ ਦੱਬਣਗੇ, ਤੈਂ ਡਰਨਾ ਨਹੀਂ, ਤੈਂ ਡੋਲਣਾ ਨਹੀਂ। ਆਹ ਰੇਡ ਪੰਜ ਸੌ ਦੀ ਸਾਹਮਣੇ ਕਬੱਡੀ ਪਾਉਣ ਦੇ ਲਈ ਸੀਸਰ ਵਾਲਾ ਪੂਰੀ ਅੱਗੇ ਵੱਲ ਵਾਧਾ ਹੋਇਆ। ਫਾਈਨਲ ਐਸੇ ਮੈਚ ਤੇ ਮੇਰੇ ਵੀਰੋ ਹੋ ਜਾਣਾ ਕਿ ਜਿਹੜੀ ਟੀਮ ਆ ਨੰਬਰ ਲੈ ਗਈ ਤੇ ਨੰਬਰ ਜਿਹੜਾ ਬੂਰੀਏ ਸੀਸਰ ਦਾ ਹੈ। ਅਰੀ ਪਲੇ ਗਰਾਰੀ।
ਹਾਂ ਦੇਵ।
ਗਰਾਰੀ।
ਦੇਵ।
ਗਰਾਰੀ।
ਜੀਤਾ।
ਗਰਾਰੀ। ਐ ਨਾ ਰੌਲਾ ਪਾਇਆ ਕਰੋ।
ਰੀਪਲੇ ਆ ਜੀ, ਰੀਪਲੇ ਦੱਸਿਓ।